ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਹਰੇਕ ਵੀਡੀਓ 'ਚ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰਿਆ ਕਰੋ। ਵਿਊ ਤਾਂ ਬਹੁਤ ਆ ਜਾਂਦੇ ਹੈਗੇ, ਚੈਨਲ ਨਾਲ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਆ ਕਰੋ, ਤਾਂ ਜੋ ਨਵੀਂ ਵੀਡੀਓ ਪਵੇ ਤੁਹਾਨੂੰ ਉਹਦਾ ਮੈਸੇਜ ਨਾਲ ਦੇ ਨਾਲ ਤੁਹਾਡੇ ਮੋਬਾਈਲ ਦੀ ਸਕਰੀਨ ਤੇ ਪਹੁੰਚਦਾ ਰਹੇ। ਜੇ ਕਿਸੇ ਵੀਰ ਨੇ ਪਾਉ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ, ਤੁਸੀਂ ਪੈਸੇ ਲਾਉਣੇ ਆ। ਤੁਹਾਡੇ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਪਸ਼ੂ ਤੁਹਾਨੂੰ ਦੇਣਾ ਬਾਈ ਨੇ ਤੇ ਪੈਸੇ ਦੇਣੇ ਤੁਸੀਂ ਬਾਈ ਨੂੰ। ਤਸੱਲੀ ਪਰਖ ਤੁਸੀਂ ਆਪਦੀ ਆ ਕੇ ਦੋ ਟਾਈਮ ਚੋ ਕੇ ਆਪਦੀ ਕਰ ਲੈਣੀ ਹੈ ਜੀ। ਇੱਕ ਤੋਕੜ ਗੱਭਣ ਬਹੁਤ ਚੰਗੀ ਐਰ ਸ਼ਹਿਰ 'ਚ ਪੈਂਦੀ ਵਹਿੜ ਬਾਈ ਕੋਲੇ। ਇੱਕ ਹੱਥ ਤੋਕੜ ਵਹਿੜਾ ਫੁੱਲ ਵੱਡੇ ਕੱਦ ਕਾਠ ਦੇ ਵੇਖ ਸਕਦੇ ਹੋ, ਘੋੜੀ ਵਾਂਗੂ ਖੜੀ ਦੇਖੋ ਤੁਸੀਂ, ਇੱਕ ਬਹੁਤ ਚੰਗੀ ਵਹਿੜ ਆ ਬਾਈ ਕੋਲੇ ਇੱਕ।
ਇਹ ਤਾਂ ਤੁਹਾਨੂੰ ਕਰੋ।
ਹਾਂ, ਬਾਕੀ ਬਾਈ ਤੋਂ ਜਾਣਕਾਰੀ ਲੈਣਾ ਕੀ ਹਿਸਾਬ ਕਿਤਾਬ ਆ, ਕਿਹੜਾ ਸੂਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ ਮੇਰੇ ਨੂੰ।
ਨਾ ਦਾਦੀ ਮੂੰਹ ਸਾਰੇ ਜਾਣਦਾ ਤਾਂ ਹੈਗਾ ਹੀ ਆ ਜੀ।
ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਵਿਕੀ ਜਾਂਦਾ ਮਾਲ?
ਹਾਂਜੀ, ਮਾਲ ਵਿਕੀ ਜਾਂਦਾ, ਮਾਲ ਸਹੀ ਢੰਗ ਨਾਲ ਵਿਕਦਾ। ਜੇ ਕਿ ਮਤਲਬ ਕਿ ਠੱਗੀ ਧੋਖਾ ਕਰਾਂਗੇ ਤੇ ਫਿਰ ਉਹ ਗੱਲ ਮਾੜੀ ਆ, ਜਵਾਕਾਂ ਮੂਹਰੇ ਆਉਣਗੀਆਂ।
ਠੀਕ ਹੈ ਜੀ, ਸਹੀ ਗੱਲ ਹੈ।
ਸਹੀ ਢੰਗ ਨਾਲ ਕੰਮ ਕਰਾਂਗੇ ਤੇ ਪਸ਼ੂ ਭੱਜ ਭੱਜ ਕੇ ਆਉਣਗੇ ਆਪੇ ਆਪ, ਕੋਈ ਕਿਸੇ ਨੂੰ ਫੋਨ ਲਾਉਣ ਦੀ ਲੋੜ ਨਹੀਂ, ਕਹਿਣ ਦੀ ਲੋੜ ਨਹੀਂ, ਆਟੋਮੈਟਿਕ ਆਉਣਗੇ।
ਠੀਕ ਹੈ ਜੀ,
ਜਿੱਥੋਂ ਭਲਾ ਹੁੰਦਾ ਹੋਵੇ ਨਾ, ਉੱਥੇ ਹਰ ਇੱਕ ਬੰਦਾ ਆਉਂਦਾ।
ਠੀਕ ਹੈ ਜੀ।
ਤੇ ਆਪਾਂ ਠੱਗੀ ਮਾਰਨੀ ਨਹੀਂ। ਜੇ ਕੋਈ ਗੱਲਬਾਤ ਉਹਨੂੰ ਕਹਿਣਾ ਬਾਈ ਸਮੇਤ ਕਰਾ ਚੱਕ ਵਾਪਸ ਭੇਜ ਦੇ, ਕੋਈ ਟੈਨਸ਼ਨ ਨਹੀਂ, ਪਰ ਨੌਕਸ ਕੱਢ ਕੇ ਭੇਜੀ।
ਆ ਵੀ ਜੇ ਕੋਈ ਗੱਲ ਨੌਸ ਕੱਢ ਕੇ ਭੇਜੀ, ਸਹੀ ਗੱਲ ਆ ਬਾਈ। ਹਾਂ ਹਾਂ, ਉਹ ਵੀ ਦੁੱਧ ਆਪਦੀ ਸੇਵਾ ਦਾ ਅਗਲੇ ਦਾ।
ਹਾਂ, ਇਹ ਗੱਲ ਨੌਕਸ ਕੱਢ ਕੇ ਧੌਣ ਵੀ ਵਢਾ ਦਿਆਂਗੇ। ਕਈ ਵਾਰ ਪਸ਼ੂ ਉਪਰਾ ਕਰਦਾ, ਦਿਹਾੜੀ ਖੰਡ ਦਾ ਕਿਲੋ ਪਾਈ, ਉਹਦੀ ਗੱਲ ਨਹੀਂ ਹੁੰਦੀ, ਪਰ ਜੇ ਦੱਸਿਆ ਦਸ ਕਿਲੋ, ਦਿੱਤਾ ਪੰਜ ਕਿਲੋ, ਆਪਾਂ ਗਲਤ ਹੈ।
ਠੀਕ ਆ ਬਾਈ। ਹਾਂਜੀ ਹਾਂਜੀ,
ਸਹੀ ਰਵੇ, ਸਹੀ ਕੰਮ ਕਰੇ, ਸਹੀ ਵਿਕਦੀਆਂ ਤਾਂ ਹੀ ਬਾਈ ਛੱਬੀ ਸਾਲ ਹੋ ਗਿਆ ਕੰਮ ਚੱਲਦੇ ਨੂੰ।
ਠੀਕ ਆ ਬਾਈ,
ਮੇਰੀਆਂ ਜਦੋਂ ਮਰਜ਼ੀ ਦੋ ਹਜ਼ਾਰ ਛੇ ਤੋਂ ਵੀਡੀਓ ਕੱਢ ਲਓ ਤੇ ਹੁਣ ਤੱਕ ਜਦੋਂ ਮਰਜ਼ੀ ਵੇਖੋ।
ਠੀਕ ਆ ਜੀ। ਆ ਨਹੀਂ ਬਾਈ, ਚੰਗਾ ਬਹੁਤ ਤਾਂ ਹੀ ਮਾਲ ਵਿਕੀ ਨਾ ਤਾਂ ਵਿਕੀ ਜਾਂਦਾ।
ਹਾਂਜੀ, ਕਿਉਂਕਿ ਅੱਗੇ ਚੱਲਦੇ ਪਿੰਡ ਲੈਵਲ ਤੇ ਧਾਰ ਸਟਾਰ, ਜਿਉਂ YouTube ਚੱਲ ਪਿਆ ਉਦੋਂ ਮੁੜ ਕੇ ਨਗਦ ਪੰਜੀ ਕੰਮ ਚੱਲ ਪਿਆ, ਉਦੋਂ ਵਧੀਆ ਹੀ ਆ ਕੰਮ ਫੁੱਲ ਹੈ।
ਠੀਕ ਆ ਜੀ, ਠੀਕ ਆ ਜੀ। ਬਾਈ ਮੁੜ ਕੇ ਉਹ 'ਚ ਮਾਰਦੇ ਮਾਰਦੇ ਬਹੁਤ ਆ ਯਾਰ, ਉਹ 'ਚ ਪੈਸੇ ਧਾਰ ਮਾਰ ਬਹੁਤ ਜਾਂਦਾ।
ਹਾਂਜੀ, ਆਧਾਰ ਮਾਰ ਬਹੁਤ ਜਾਂਦਾ। ਹੁਣ ਜਿਉਂ ਚੱਲਿਆ YouTube, ਮੋਬਾਈਲ ਫੋਨ ਚੱਲਿਆ, ਉਦੋਂ ਮੁੜ ਕੇ ਨਗਦ ਕੰਮ ਹੀ ਚੱਲਿਆ ਪੂਰਾ ਫੁੱਲ।
ਠੀਕ ਆ ਜੀ, ਠੀਕ ਆ ਬਾਈ। ਹੁਣ ਦੋ ਵੈੜਾਂ ਅੱਜ।
ਦੋ ਵੈੜਾਂ ਬਾਈ ਜੀ, ਆ ਮੈਂ ਵਰਗੀ ਹੈ, ਐ ਸਿਰ ਤੇ ਪੈਂਦੀ ਆ, ਦੁੱਧ ਘਿਓ ਬਹੁਤ ਆਉਂਦਾ, ਚਿੱਟਾ ਜਮਾ, ਬਾਰਾਂ ਲੀਟਰ ਦੁੱਧ ਹੈ, ਪੌਣੇ ਤਿੰਨਾਂ ਦੀ ਗੱਭਣ ਹੈ, ਚੈੱਕ ਪਾਸ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਅਗਲਾ ਦੀ ਕਰਾ ਕੇ ਲੈ ਜਾਵੇ
ਆਪਦੀ ਕਰਾ ਕੇ ਲੈ ਗਏ ਯਾਰ, ਆਪਦੀ ਕਰਾ ਕੇ ਲੈ ਗਏ, ਹੱਕ ਵੀ ਬਣਦਾ ਜਿਹਨੇ ਪੈਸੇ ਲਾਉਣੇ ਆ।
ਬਾਈ ਤੁਸੀਂ। ਠੀਕ ਆ ਜੀ, ਆਪ ਬਾਈ ਚੈੱਕ ਕਰਾਵੇ ਆਪਦੀ, ਡਾਕਟਰ ਲੈ ਨਾਲ ਬਾਈ ਆਪਦਾ ਨਾ ਤਸੱਲੀ ਕਰ ਲਵੇ।
ਆਪਦਾ ਡਾਕਟਰ ਲੈ ਜਾਂ ਮੇਰੇ ਪਿੰਡ ਦਾ ਜਾਂ ਮੈਂ ਦੋ ਸਟਾਂਪ ਤੇ ਲਿਖਾ ਲੇ
ਕੋਈ ਅਗਲਾ ਗਊ ਆਂਦੀ ਹੁੰਦੀ ਆ ਦੋ ਚਾਰ।
ਆਪਦੀ ਯਾਰ, ਜਿਵੇਂ ਉਹਨੂੰ ਸਕੂਨ ਮਿਲਦਾ, ਤਸੱਲੀ ਮਿਲਦੀ, ਉਵੇਂ ਲੈ ਲੇ ਆਪਦੀ।
ਠੀਕ ਆ ਬਾਈ,
ਇਹਦਾ ਮੁੱਲ ਪਚਵੰਜਾ ਹਜ਼ਾਰ ਆ, ਬਾਰਾਂ ਲੀਟਰ ਦੁੱਧ ਹੈ, ਦੁੱਧ ਹੋਰ ਵਾਜੂਗੀ ਬਾਈ ਸਾਹਿਬ।
ਠੀਕ ਆ ਜੀ, ਠੀਕ ਆ ਜੀ,
ਆਮ ਸੱਤਰ ਦਿੰਦਾ ਬਾਰਾਂ ਲੀਟਰ ਹੈ।
ਸਹੀ ਗੱਲ ਆਏ,
ਹਾਂ, ਆਮ ਇਹਦਾ ਜਿੰਨਾ ਦੁੱਧ ਦੂਗੀ ਬਾਈ ਤੇਈ ਕਿਲੋ, ਮੈਂ ਵਰਗਾ ਦੁੱਧ ਦੇਊਗੀ।
ਸਹੀ ਗਾ।
ਬਾਕੀ ਪੌਣੇ ਤਿੰਨਾਂ ਦੀ ਗੱਭਣਾ, ਚੈੱਕ ਪਾਸ ਹੈ, ਜਿਹਦਾ ਮੁੱਲ ਪਚਵੰਜਾ ਹਜ਼ਾਰ, ਪੰਜ ਛੇ ਮਹੀਨੇ ਚੋਲੇ ਨੂੰ।
ਪੰਜ ਮਹੀਨੇ ਚੋ ਹੀ ਲੈਣੀ ਆ। ਠੀਕ ਆ, ਤੋਰੀ ਮਾੜੀ ਜੀ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਐਰ ਸ਼ਹਿਰ ਚ ਪੈਂਦੀ ਲਾਲ ਰੰਗ ਦੀ ਬਾਈ ਦੁੱਧ, ਬਾਈ ਕਹਿੰਦਾ ਮੱਝਾਂ ਦਾ ਘਿਓ ਘੂ ਬਾਈ ਕਹਿੰਦਾ ਵਾਧੂ ਆਉਂਦਾ ਵਾ, ਉਹ ਤੁਸੀਂ ਵੇਖ ਹੀ ਲੈਣਾ।
ਹਾਂਜੀ,
ਬਾਕੀ ਜਾਤ ਕੁਆਲਿਟੀ ਕ੍ਰੋਸ ਆ ਗਈ, ਕਿਉਂਕਿ ਦੁੱਧ ਦੇਊਗੀ ਸੰਘਣਾ ਇਹ ਮੱਝ ਵਰਗਾ।
ਕਿਉਂਕਿ ਦੋਸਤੋ ਬਾਈ ਕਹਿੰਦਾ ਪੌਣੇ ਤਿੰਨਾਂ ਦੀ ਢਾਈਆਂ ਦੀ ਮੰਨ ਕੇ ਲਓ, ਕਿਉਂਕਿ ਦੋ ਚਾਰ ਡਾਕਟਰ ਤੋਂ ਵੀ ਪਤਾ ਲੱਗਦਾ ਵਾ। ਕੱਦ ਕੱਦ ਫੁੱਲ ਵੱਡਾ ਹੀ ਆ, ਹੱਥ ਦੀ ਚੁਆਈ ਵਾਲੇ ਸੋਹਣੇ ਥਾਣਾ, ਗੁਲਾਬੀ ਥਾਣਾ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ ਗੀ। ਬਰੀਡ ਬਰੂਡ ਚੈੱਕ ਕਰ ਲਓ। ਬਾਈ ਕਹਿੰਦਾ ਦੁੱਧ ਦੁੱਧ ਪੂਰਾ ਸੰਘਣਾ ਮੱਝਾਂ ਵਰਗਾ ਹੋਊਗਾ ਇਹਦਾ। ਤੇ ਦੋਸਤੋ ਬਾਈ ਕਹਿੰਦਾ ਡਾਕਟਰ ਸਾਹਿਬ ਆਣ ਤੁਸੀਂ, ਇਹ ਮੇਰੀ ਸਪੈਸ਼ਲ ਬੇਨਤੀ ਹੈ ਤੇ ਬਾਈ ਦੀ ਵੀ, ਬਰਾੜ ਸਾਹਿਬ ਦੀ ਵੀ, ਡਾਕਟਰ ਤੁਸੀਂ ਆਪਦਾ ਲੈ ਕੇ ਉਹਨੂੰ ਚੈੱਕ ਕਰਾ ਕੇ ਤੁਸੀਂ ਲੈ ਜਾਓ। ਦੁੱਧ ਤੁਸੀਂ ਬਾਈ ਦੇ ਘਰੇ ਦੋ ਟਾਈਮ ਚੋ ਲੈਣਾ ਵਾ। ਦੋਸਤੋ ਜੇ ਆਪਾਂ ਢਾਈਆਂ ਮਹੀਨੇ ਦੇ ਗੱਭਣ ਵੀ ਲਾਈਏ ਤਾਂ ਸਾਢੇ ਚਾਰ ਪੰਜ ਮਹੀਨੇ ਦੁੱਧ ਪਿਆ ਇਹਨਾਂ ਨੇ, ਤੇ ਜਿਹੜੇ ਪੈਸੇ ਲਾਉਣੇ ਤੁਸੀਂ ਉਹ ਤੁਹਾਡੇ ਆ ਸੂਏ 'ਚ ਹੀ ਨੇ ਪੂਰੇ ਕਰ ਦੇਣੇ। ਦੁੱਧ ਬਾਰਾਂ ਕਿਲੋ ਬਹੁਤ ਹੁੰਦਾ ਇੱਥੇ, ਬਾਰਾਂ ਸੱਜਣਾ ਥੱਲੇ ਲੋਕੀ ਪੰਜਾਹ ਪੰਜਾਹ ਹਜ਼ਾਰ ਮੰਗਦੇ ਹੈਗੇ। ਤੇ ਗਾਂ ਤੋਂ ਦੁੱਧ ਦੁੱਧ ਵੇਖ ਦੋਸਤੋ ਕਿੰਨਾ ਦੁੱਧ ਦੇਣਾ ਇਹਨੇ। ਜੇ ਸਾਲ ਥਾਣ ਹਵਾਨਾ ਵਹਿੜ ਆ ਗਈ ਸਤਾਰਾਂ ਅਠਾਰਾਂ ਦੁੱਧ ਕਹਿੰਦੇ ਦਿਓ, ਦੁੱਧ ਕੜੀ ਵਰਗਾ ਐਨ ਗਾੜਾ। ਹੱਥ ਦੀ ਚੁਆਈ ਵਾਲੇ ਸੋਹਣੇ ਥਾਣਾ ਤੁਸੀਂ ਵੇਖ ਸਕਦੇ ਹੋ, ਗੁਲਾਬੀ ਥਾਣਾ ਕੇ। ਮੁੱਲ ਜਿਹਦਾ ਪਚਵੰਜਾ ਹਜ਼ਾਰ ਰੁਪਈਆ ਵਾ, ਛੋਟ ਛੱਪਾ ਹੋ ਜੂ ਵਿੱਚੋਂ।
ਬਾਈ ਇਹ ਮੱਝ ਹੀ ਹੈ, ਇਹ ਗਾਂ ਨਹੀਂ ਨਹੀਂ ਹੈ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਫੁੱਲ ਕਰਦਾ, ਫੁੱਲ ਪੂਰੀ ਵੇਲ ਹੈ।
ਦੋ ਨੰਬਰ ਤੇ ਆ ਬਾਈ। ਆਹ ਵਾਲਾ ਕੱਦ ਕਰਦਾ ਬਹੁਤ ਵੱਡਾ, ਪਾਲੀ ਦੋਈ ਵੱਡੀ ਹੈ ਨਾ ਪੂਰਾ।
ਇਧਰੋਂ ਖਾਈਏ, ਪੂਰੀ ਫੇਸ ਕੁਆਲਿਟੀ, ਜਾਤ ਪਾਤ ਹੈ, ਜਿਹਦਾ ਮੁੱਲ ਪੱਚੀ ਹਜ਼ਾਰ ਰੁਪਈਆ, ਅੱਠ ਲੀਟਰ ਹੈ।
ਆਹ ਵੇਖੋ ਤੁਸੀਂ ਫੇਸ ਕੁਆਲਿਟੀ, ਵਹਿੜ ਚੈੱਕ ਕਰੋ ਤੁਸੀਂ, ਪੂਰੀ ਵਹਿੜ ਆ ਗਈ। ਹਾਂ, ਦੁੱਧ ਕੰਡੇ ਵਾਲਾ, ਦੋ ਟਾਈਮ ਚੋਲ ਵੀ ਅਗਲਾ।
ਮੈਂ ਪੰਜ ਟਾਈਮ ਝੋਲੇ ਭਾਵੇਂ।
ਠੀਕ ਆ ਲੋ ਕੱਦ ਕੱਦ ਚੈੱਕ ਕਰੋ ਵਹਿੜ ਦਾ, ਕੱਦ ਕੱਦ ਫੁੱਲ ਵੱਡਾ ਵਾ। ਇੱਥੇ ਲੋਕੀ ਤੀਹ ਤੀਹ ਹਜ਼ਾਰ ਵੱਛੀਆਂ ਦਾ ਮੰਗਦੇ ਆ। ਪਤਾ ਕੱਦ ਚੈੱਕ ਕਰ ਲਓ ਤੁਸੀਂ, ਫੁੱਲ ਜਾਨ ਵਾਲੀ ਵੱਛੀ ਆ ਗਈ, ਤੁਸੀਂ ਵੇਖ ਸਕਦੇ ਹੋ ਬਰਾੜ ਦੇ ਮੁੱਢ ਤੱਕ ਆਉਂਦੀ ਹੈਗੀ। ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਆਗਾ, ਲਸ਼ ਲਸ਼ ਕਰਦਾ ਹਵਾਨਾ। ਬਰਾੜਾ ਮੋੜ ਲਿਆ, ਚਾਰ ਹੀ ਥਾਣਾ ਕੇ, ਕੋਈ ਫੋਟ ਛਾਂਗ ਨਹੀਂ ਕਿ ਤੁਸੀਂ ਵੇਖ ਸਕਦੇ ਹੋ ਜੀ। ਦੁੱਧ ਅੱਠ ਕਿਲੋ ਕੰਡੇ ਵਾਲਾ ਤੁਸੀਂ ਚੋ ਲੈਣਾ ਵਾ। ਉਧਰ ਨੂੰ ਭਾਈ ਦੀ, ਬਾਕੀ ਬਾਈ ਦੀ ਵੱਛੀ ਖੜੀ ਉਧਰ।
ਉਹ ਕਹਿੰਦੇ ਕਹਿੰਦੇ ਕਿਹੜਾ ਟੀਕਾ ਤਰ੍ਹਾਂ ਮੁੜ ਕੇ ਨਹੀਂ ਬੋਲੀ ਇਹ, ਮਹੀਨੇ ਉੱਤੇ ਹੋ ਗਿਆ ਬਾਈ, ਪੰਜ ਸੱਤ ਦਿਨ ਆਪਾਂ ਨਹੀਂ ਕਹਿੰਦੇ, ਪਰਮਾਤਮਾ ਕਾਇ ਕਰਕੇ ਦੇਣੀ ਹੈ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਜੀ ਦੋਸਤੋ, ਬਾਈ ਕਹਿੰਦਾ ਆਪਣੇ ਤਾਂ ਖਾਲੀ ਆ ਥਾਣ, ਇਹਦਾ ਵੀ ਗੁਲਾਬੀ ਆ, ਧਾਰ ਇਹਦੀ ਵੀ ਪੋਲੀ ਹੋਊਗੀ ਰੂੰ ਵਰਗੀ। ਕੱਦ ਕੱਦ ਫੁੱਲ ਵੱਡਾ, ਮੁੱਲ ਸਿਰਫ ਹੀ ਪੱਚੀ ਹਜ਼ਾਰ ਰੁਪਈਆ ਵੱਛੀਆਂ ਵਾਲਾ ਭਾ। ਦੋਸਤੋ ਲੈ ਵੀ ਐਡੀ ਵੱਛੀ ਕਿਤੇ ਲੈਣੀ ਹੋਵੇ ਤਾਂ ਲੋਕੀ ਤੀਹ ਪੈਂਤੀ ਹਜ਼ਾਰ ਐਡੀ ਵੱਛੀ ਦਾ ਹੀ ਮੰਗ ਲੈਂਦੇ ਹੈਗੇ, ਤੇ ਪਰ ਤੁਹਾਨੂੰ ਇਹ ਦੁੱਧ ਵੀ ਨਾਲ ਅੱਠ ਕਿਲੋ ਮਿਲ ਜਾਣਾ ਵਾ, ਤੇ ਸੇਵਾ ਸਮਾਂ ਦੁੱਧ ਵੱਧ ਵੀ ਜਾਊਗੀ ਨਹੀਂ। ਅੱਠ ਕਿਲੋ ਤੁਸੀਂ ਬਾਈ ਦੇ ਘਰੋਂ ਚੋ ਲੈਣਾ ਵਾ। ਬੋਦੀ ਬਾਦੀ ਬਹੁਤ ਸੋਹਣੀ ਆ, ਹੱਥ ਦੀ ਚਵਾਈ ਵਾਲੇ ਸੋਹਣੇ ਥਾਣ ਆਗੇ, ਤੁਸੀਂ ਵੇਖ ਸਕਦੇ ਹੋ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਨਹੀਂ ਪੱਚੀ ਹਜ਼ਾਰ ਤੁਹਾਨੂੰ ਅੱਠ ਕਿਲੋ ਕਿਹਨੇ ਦੇਣੀ ਇੱਥੇ, ਦੁੱਧ ਵੱਧ ਜੂਗੀ ਹੋਰ, ਐਡੀ ਜ਼ਿਆਦਾ ਮੇਰੇ ਕੱਦ ਕਾਠ ਫੁੱਲ ਵੱਡੇ ਵਾਲੀ।
ਕੋਈ ਮੇਰਾ ਭੈਣ ਭਰਾ ਵੇਚਣ ਵਾਲਾ ਹੁੰਦਾ ਕੋਈ ਪਸ਼ੂ, ਮੈਂ ਗਾਂ ਕੋਈ ਕੁਛ ਵੀ ਦੁੱਧ ਵਾਲਾ ਪਸ਼ੂ, ਤੇ ਮੇਰਾ ਬਾਈ ਵੀਡੀਓ ਪਾ ਦਿਆ ਕਰੋ ਤੇ ਮੁੱਲ ਜਾਇਜ਼ ਕਰਿਆ ਕਰੋ, ਕਿਉਂਕਿ ਅਸੀਂ ਵੀ ਹਜ਼ਾਰ ਦੋ ਹਜ਼ਾਰ ਹੁਣ ਦਈ ਜਾਂਦੇ ਮਾਲ ਤਾਂ ਹੀ ਇਹਨੇ ਵਿਕੀ ਜਾਂਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਠੀਕ ਆ ਜੀ,
ਇਹ ਤੁਹਾਨੂੰ ਐਂ ਪਤਾ ਵੀ ਇੰਨੀ ਜਿਹੜੀ ਵੀਡੀਓ ਨਿੱਤ ਪਾਉਂਦਾ, ਨਿੱਤ ਪਸ਼ੂ ਕਿੱਥੋਂ ਤੇ ਕਾਹਤੋਂ ਵਿਕਦੇ ਆ, ਤੁਸੀਂ ਆਪ ਹੀ ਲੱਖਣ ਲਾ ਲਿਆ ਕਰੋ।
ਠੀਕ ਆ ਜੀ,
ਜੇ ਸਹੀ ਕੰਮ ਤਾਂ ਤਾਂ ਇਹ ਵਿਕ ਰਹੇ ਪਸ਼ੂ ਨੇ।
ਠੀਕ ਆ ਜੀ, ਠੀਕ ਆ ਬਾਈ,
ਮੇਰਾ ਵੀਰ ਨਾ ਮਤਲਬ ਕਿ ਤੁਸੀਂ ਸਾਨੂੰ ਜਾਇਜ਼ ਦੇ ਦਿਆ ਕਰੋ, ਦਸ ਹਜ਼ਾਰ ਦੋ ਹਜ਼ਾਰ ਉਹਨਾਂ ਰੱਖ ਕੇ ਬਸ।
ਠੀਕ ਆ ਬਾਈ, ਠੀਕ ਆ। ਚਲੋ ਹਜ਼ਾਰ ਤੋਂ ਆਪਾਂ ਕੱਢ ਲੈਣਾ ਤਾਂ ਮਿਹਨਤ ਵੀ ਕਰਨੀ ਆ ਅਕਸਰ।
ਹਾਂਜੀ, ਇੰਨਾ ਕਹਿਣਾ ਜਦੋਂ ਕਹੀਏ ਨਾ ਇਹ ਚੋਂ ਰੇਲ ਗੱਡੀ ਟਰੱਕ ਪੈ ਜੂ, ਕਦਾ ਨਹੀਂ ਨਹੀਂ ਪੈਣਾ। ਇਹ ਤਾਂ ਆਈ ਚਲਾਈ ਆ ਭੈਣ ਭਰਾਵੋ, ਆਈ ਚਲਾਈ ਹੈ।
ਸਹੀ ਗੱਲ ਹੈ ਜੀ। ਠੀਕ ਆ ਜੀ, ਠੀਕ ਆ। ਲਓ ਜੀ ਦੋਸਤੋ, ਜਿਹਦੇ ਪਸੰਦ ਦੇ ਤੋਕੜ ਗੱਭਣ ਚੈੱਕ ਪਾਸ ਢਾਈਆਂ ਪੌਣੇ ਤਿੰਨਾਂ ਦੀ ਗੱਭਣ, ਬਾਈ ਕਹਿੰਦਾ ਕੰਡਿਆਂ ਤੋਂ ਬਾਰਾਂ ਕਿਲੋ ਚੋਲਣਾ। ਥਣ ਬਹੁਤ ਚੰਗੇ ਮੱਝ ਦੋਵਾਂ ਦੋਵਾਂ ਗਾਈਆਂ ਦੇ। ਆ ਦੇਖੋ ਹੱਥ ਦੇ ਚੋਇਲੇ ਸੋਹਣੇ ਥਣ ਆ, ਉਹਦੇ ਵੀ ਥਣ ਬਹੁਤ ਚੰਗੇ ਆ। ਮੁੱਲ ਪਚਵੰਜਾ ਛੋਟ ਚੱਪਾ ਹੋ ਜਾਊਗਾ, ਮੁੱਲ ਪੱਚੀ ਦਾ ਅੱਠ ਕਿਲੋ ਕੰਡੇ ਵਾਲਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਥੱਲੇ ਵਾਲੇ ਪਾਸੇ ਚੱਲੀ ਜਾਣਾ ਵਾ। ਧੰਨਵਾਦ ਜੀ।